ਸਭ ਤੋਂ ਪਹਿਲਾਂ ਤਾਂ ਇਸ ਮਿਸਤਰੀ ਵੀਰ ਦੀ ਕਲਾਕ੍ਰਿਤੀ ਨੂੰ ਸਲਾਮ, ਹੈ ਨਾ। ਤੇ ਜੋ ਕਿ ਤੁਸੀਂ ਜਾਣਦੇ ਹੋ, ਧਰਮਿੰਦਰ ਦਾ ਦੇਹਾਂਤ ਮਤਲਬ ਕਿ ਹੋ ਗਿਆ ਗਾ, ਤੇ ਉਸ ਦੀ ਯਾਦ ਦੇ ਵਿੱਚ ਇਸ ਮਿਸਤਰੀ ਵੀਰ ਨੇ ਦੇਖੋ ਕਿੰਨੀ ਸੋਹਣੀ ਕਲਾਕ੍ਰਿਤੀ ਦੇ ਨਾਲ, ਆਪਣੇ ਦਿਮਾਗ ਦੇ ਨਾਲ ਧਰਮਿੰਦਰ ਦੀ ਮੂਰਤੀ ਬਣਾਉਣ ਜਾ ਰਿਹਾ ਗਾ। ਪਹਿਲਾਂ ਤਾਂ ਮੂੰਹ ਬਣਾਇਆ ਗਾ, ਕਿਉਂਕਿ ਸਾਰੀ ਹੀ ਬਣਾਊਗਾ ਬਾਈ ਇਹ। ਤੇ ਦੇਖੋ ਯਾਰ, ਕਿਉਂਕਿ ਇਹ ਬਣਾਉਣ ਵਾਸਤੇ ਦਿਮਾਗ ਵੀ ਚਾਹੀਦਾ ਗਾ। ਤੇ ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਕੇ ਚਰਜਾ ਯਾਰ, ਕਿਉਂਕਿ ਨਿੱਕੀਆਂ ਨਿੱਕੀਆਂ ਚੀਜ਼ਾਂ, ਹੈ ਨਾ, ਨੂੰ ਗੌਰ ਦੇ ਨਾਲ ਰੱਖਣਾ, ਮਤਲਬ ਕਿ ਉਹ ਚੀਜ਼ਾਂ ਨੂੰ ਸਮਝ ਕੇ ਬਣਾਉਣਾ, ਅੱਖਾਂ, ਨੱਕ, ਮੂੰਹ, ਸਾਰਾ ਕੁਛ ਹੀ। ਦੇਖੋ ਕਿੰਨਾ ਸੋਹਣਾ ਇਹ ਬਣਾ ਰਿਹਾ ਗਾ, ਕਿਉਂਕਿ ਇਹ ਬਿਨ ਦਿਮਾਗ ਤੋਂ ਨਹੀਂ ਬਣਦਾ ਗਾ। ਦੇਖੋ, ਇੱਕ ਇੱਕ ਛੋਟੀ ਛੋਟੀ ਗੋਲਾਈ ਦੇ ਨਾਲ ਛੋਟੇ ਛੋਟੇ ਮਤਲਬ ਕਿ ਟਿਪ ਹੁੰਦੇ ਆ ਜੋ ਕਿ ਧਿਆਨ 'ਚ ਰੱਖਣੇ ਪੈਂਦੇ ਹੈਗੇ ਆ। ਦੇਖੋ ਯਾਰ, ਕਹਿੰਦੇ ਹੁੰਦੇ ਆ ਨਾ, ਕੋਈ ਵੀ ਕੰਮ ਹੈਗਾ ਗਾ, ਦਿਲ ਤੋਂ ਕੀਤਾ ਜਾਵੇ ਤਾਂ ਉਸ ਨੂੰ ਸ਼ਿੰਗਾਰਿਆ ਜਾਂਦਾ ਗਾ। ਤੇ ਬਾਈ ਨੂੰ ਯਾਰ ਸਲਾਮ ਆ, ਜੋ ਕਿ ਇੰਨਾ ਸੋਹਣਾ ਕੰਮ ਕਰਦਾ ਗਾ ਇਹ ਬਾਈ। ਸਲਾਮ ਬਾਈ।